ਮੁਕਤਸਰ ਦੇ ਪਿੰਡ ਬਲੇਰੀਆ ਦੀ ਇੱਕ ਲੜਕੀ ਨੇ ਪਿੰਡ ਦੇ ਹੀ ਇੱਕ ਲੜਕੇ ਤੇ ਕਥਿਤ ਤੌਰ ਤੇ ਡਰਾ ਧਮਕਾ ਕੇ ਢਾਈ ਸਾਲਾਂ ਤੋਂ ਜ਼ਬਰ ਜਨਾਹ ਕਰਨ ਦੇ ਦੋਸ਼ ਲਗਾਏ ਨੇ। ਜਾਣਕਾਰੀ ਅਨੁਸਾਰ ਪੀੜਤਾ ਨੇ ਦੱਸਿਆ ਕਿ ਉਹ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹੈ ਅਤੇ ਪਿੰਡ ਦਾ ਹੀ ਰਾਜੂ ਨਾਮਕ ਲੜਕਾ ਉਸਦੇ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਦੇ ਕੇ ਪਿਛਲੇ ਢਾਈ ਸਾਲਾਂ ਤੋਂ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਰਿਹਾ ਹੈ। ਅੰਤ ਤੇ ਪੀੜਤਾ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ।
ਅਸੀਂ ਗਰੀਬ ਪਰਿਵਾਰ ਤੋਂ ਹਾਂ, ਤਿੰਨ ਭੈਣਾਂ ਸੀ, ਪਰ ਸਾਡੇ ਪਿੰਡ ਦੇ ਮੁੰਡੇ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ। ਧੱਕਾ ਕਰ ਕਰਕੇ ਮੇਰੇ ਨਾਲ ਅੱਜ ਮੇਰਾ ਆਹ ਹਾਲ ਕਰਤਾ। ਉਹਨੇ ਮੈਨੂੰ ਵਿਆਹ ਦੀਆਂ ਧਮਕੀਆਂ ਦਿੱਤੀਆਂ, ਮੇਰੇ ਨਾਲ ਵਿਆਹ ਕਰਾ, ਨਹੀਂ ਤਾਂ ਤੇਰੇ ਪਿਓ ਨੂੰ ਮਾਰ ਦਾਂਗੇ, ਤੇਰੇ ਘਰ ਨੂੰ ਚੱਕ ਲਾਂਗੇ, ਤੇਰੀ ਛੋਟੀ ਭੈਣ ਲੈ ਜਾਂਗੇ। ਧਮਕੀਆਂ ਦੇ ਦੇ ਕੇ ਮੈਨੂੰ ਬਹੁਤ ਵਾਰੀ ਮਿਲਿਆ। ਮੈਨੂੰ ਮੈਨੂੰ ਇੰਨਾ ਜਲੀਲ ਕੀਤਾ ਉਸ ਬੰਦੇ ਨੇ, ਮੇਰੇ ਪੂਰੇ ਪਿੰਡ 'ਚ ਬਦਨਾਮੀ ਕਰਤੀ ਮੇਰੀ ਭੈਣ ਨੂੰ। ਉਸ ਤੋਂ ਬਾਅਦ ਉਹਨੇ ਮੇਰੀ ਭੈਣ 'ਤੇ ਅੱਖ ਰੱਖੀ, ਜੇ ਤੂੰ ਨਹੀਂ ਮਿਲ ਸਕਦੀ ਤਾਂ ਤੇਰੀ ਭੈਣ ਨੂੰ ਚੱਕ ਲਾਂਗੇ। ਪਰ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ ਇਹ ਕੰਮ। ਉਹਨੇ ਮੇਰੇ ਤੋਂ ਇੰਨੇ ਪੈਸੇ ਵੀ ਖਾਧੇ, ਜਿਵੇਂ ਜਿਵੇਂ ਮੈਨੂੰ ਧਮਕੀਆਂ ਦਿੰਦਾ ਰਿਹਾ, ਮੈਨੂੰ ਬਲੈਕਮੇਲ ਕਰਦਾ ਰਿਹਾ, ਮੈਨੂੰ ਇੰਨੇ ਪੈਸੇ ਦੇ, ਮੈਨੂੰ ਕੱਪੜੇ ਲੈ ਕੇ ਦੇ। ਮੈਂ ਉੱਦਾਂ ਹੀ ਉਹਨੂੰ ਪੈਸੇ ਵੀ ਦਿੰਦੀ ਰਹੀ, ਕੱਪੜੇ ਵੀ ਦਿੰਦੀ ਰਹੀ। ਮੈਂ ਇਸ ਗੱਲ ਤੋਂ ਪਿੱਛੇ ਸੀ ਵੀ ਸਾਡੇ ਕੋਈ ਨਹੀਂ, ਤਿੰਨ ਭੈਣਾਂ ਹੀ ਅਸੀਂ, ਸਾਡੇ ਕੋਈ ਨਹੀਂ ਨਾਲ। ਉਹਨੇ ਮੇਰਾ ਹੀ ਫਾਇਦਾ ਚੁੱਕ ਚੁੱਕ ਕੇ ਮੇਰੀ ਪੂਰੀ ਜ਼ਿੰਦਗੀ ਖਰਾਬ ਕਰਤੀ।
ਮੈਂ ਤਾਂ ਜੀ ਹੁਣ ਦੱਸਿਆ, ਗੁੱਡੀ ਢਾਈਆਂ ਸਾਲਾਂ ਦੀ ਇਹ ਤੇ ਗੱਲ ਬਹੁਤ ਧੱਕਾ ਕਰਦੇ ਰਹਿੰਦੇ ਨੇ ਜੀ। ਇਹ ਤਾਂ ਬਹੁਤ ਦੂਜਾ ਨਜਾਇਜ਼ ਤਾਂ ਫਾਇਦਾ ਉਠਾਉਂਦੇ ਰਹੇ। ਕੁੜੀ ਨੇ ਗੁੱਡੀ ਨੇ ਤਾਂ ਦਰਦ ਦੱਸਿਆ ਨਹੀਂ ਮੈਨੂੰ ਤੂੰ ਇਹਨੇ ਘਰਾਂ ਦਾ ਵਧੂ। ਮਿਹਨਤ ਮਜ਼ਦੂਰੀ ਦਾ ਬੰਦਾ ਮੈਂ, ਦਿਹਾੜੀ ਕਰਨ ਵਾਲਾ, ਤਿੰਨ ਗੁੱਡੀਆਂ ਮੇਰੇ, ਮੈਂ ਉਹਨੇ ਕਮਾਉਣਾ ਤੇ ਉਹਨੇ ਗੁੱਡੀਆਂ ਨੂੰ ਖਵਾਉਂਦਾ ਸਾਂ। ਕੋਈ ਮੇਰਾ ਹੱਲ ਨਹੀਂ ਹੁੰਦਾ ਸੀਗਾ, ਮੇਰੇ ਕੋਲ ਮੁੰਡਾ ਹੈ ਨਹੀਂ ਕੋਈ। ਇਹ ਰਾਜੂ ਰੰਗ ਰਾਜੂ ਆ, ਰਾਜੂ ਸਿੰਘ ਜੀ। ਕੁੜੀ ਨੇ ਘਟਨਾ ਇਹੀ ਦੱਸੀ ਬਸ ਮੈਨੂੰ, ਉਹਦੀ ਬਹੁਤ ਤੰਗ ਕਰਦਾ ਰਿਹਾ ਇੰਨੇ ਚਿਰ ਤੋਂ, ਇੰਨੇ ਚਿਰ ਤੋਂ ਪੈਸੇ ਖਾਂਦੀ ਰਹੀ, ਮੈਂ ਇਹ ਕਰਦੀ ਰਹੀ, ਉਹ ਕਰਦੀ ਰਹੀ, ਡਰਦੀ ਸੀ ਮਾਰੀ ਘਰੇ ਮੇਰੇ ਡੈਡੀ ਨੂੰ ਮਾਰ ਨਾ ਦੇਣ, ਇਹ ਕੋਈ ਐਂ ਨਾ ਕਰ ਦੇਣ, ਇਹ ਦਬਕਾਉਂਦਾ ਸੀਗਾ ਕੁੜੀ ਨੂੰ ਵੀ ਲਫੰਗਾ ਹੈਗਾ ਜੀ, ਗੁੰਡਾਗਰਦੀ ਕਰਦਾ ਬਸ। ਪਰ ਇਨਸਾਫ ਚਾਹੀਦਾ, ਮਿਲਣਾ ਚਾਹੀਦਾ ਜੀ ਮੈਨੂੰ ਇਹ।
ਫਿਲਹਾਲ ਪੁਲਿਸ ਵੱਲੋਂ ਪੀੜਤਾ ਦੇ ਬਿਆਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਅੱਜ ਅੱਜ ਹੀ ਅ, ਸਾਡਾ ਅੱਜ ਹੀ ਸਾਡੇ ਕੋਲ ਕੰਪਲੇਂਟ ਆਈ ਹੈ, ਇਹਦੀ ਪੜਤਾਲ ਚੱਲ ਰਹੀ ਹੈ। ਜੋ ਵੀ ਉਹ ਤੋਂ ਕਾਨੂੰਨੀ ਕਾਰਵਾਈ ਬਣਦੀ, ਅਸੀਂ ਕਾਰਵਾਈ ਕਰ ਦਾਂਗੇ।
ਗਿੱਦੜਬਾਹਾ ਤੋਂ ਸੋਨੀ ਟੱਲਾ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate khabarharpalindia dot com.